ਉੱਨੀ ਸੌ ਚੁਰਾਸੀ ਸਿੱਖ ਨਸਲ ਕੁਸ਼ੀ ਦੇ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸੱਜਣ ਕੁਮਾਰ ਦੇ ਖਿਲਾਫ ਦੋਸ਼ ਤੈਅ ਹੋਣ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਸੀ। ਪਿਛਲੀ ਤਾਰੀਖ ਤੇ ਵੀ ਫੈਸਲਾ ਨਹੀਂ ਆਇਆ ਸੀ ਤਾਂ ਅੱਜ ਦੀ ਤਰੀਕ ਸਜ਼ਾ ਲਈ ਮੁਕੱਰਰ ਕੀਤੀ ਗਈ ਸੀ। ਤਾਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਪੀੜਤਾਂ ਨੇ ਸਜ਼ਾ ਨੂੰ ਨਾ ਕਾਫੀ ਦੱਸਦੇ ਹੋਏ ਕਿਹਾ ਕਿ ਉਹ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਪੀੜਤ ਪਰਿਵਾਰਾਂ ਨੇ, ਆਓ ਸੁਣਦੇ ਹਾਂ।
ਕਿ ਸੱਜਣ ਕੁਮਾਰ ਨੇ ਇਕੱਲੇ ਦੋ ਚਾਰ ਬੰਦਿਆਂ ਦਾ ਕਤਲੇਆਮ ਨਹੀਂ ਕਰਵਾਇਆ, ਇਹਨੇ ਸੈਂਕੜੇ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕਰਵਾਇਆ। ਉਸ ਵਕਤ ਇਹ ਬਹੁਤ ਨਜ਼ਦੀਕੀ ਸੀ, ਨਜ਼ਦੀਕੀ ਸੀ ਇਹਦੀ ਗਾਂਧੀ ਪਰਿਵਾਰ ਦੇ ਨਾਲ। ਉਸ ਵਕਤ ਨਾਰਾ ਦਿੱਤਾ ਸੀ ਰਾਜੀਵ ਗਾਂਧੀ ਨੇ, ਜਬ ਕੋਈ ਬੜਾ ਪੇੜ ਗਿਰਤਾ ਧਰਤੀ ਹਿਲਤੀ ਹੈ, ਖੂਨ ਕਾ ਬਦਲਾ ਖੂਨ। ਇਹਨੇ ਵੱਡੀ ਜ਼ਿੰਮੇਵਾਰੀ ਲੈ ਕੇ ਤੇ ਸਿੱਖਾਂ ਦਾ ਜ਼ਿਆਦਾ ਵੱਡਾ ਕਤਲੇਆਮ ਕਰਵਾਇਆ ਕਿ ਮੈਨੂੰ ਇਨਾਮ ਦੇਗੀ ਕਾਂਗਰਸ ਜਿਹੜੀ ਹੈ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਿਆ। ਸਾਡੀ ਮੰਗ ਸੀ, ਸਾਨੂੰ ਆਸ ਸੀ ਕਿ ਕਮ ਸੇ ਕਮ ਇਹਨੂੰ ਫਾਂਸੀ ਹੋਵੇਗੀ ਅੱਜ, ਲੇਕਿਨ ਫਾਂਸੀ ਨਹੀਂ ਹੋਈ। ਇਹ ਤਾਂ ਪਹਿਲੇ ਉਮਰ ਕੱਟ ਕੱਟ ਰਿਹਾ, ਲੇਕਿਨ ਅੱਜ ਜਿਹੜਾ ਅਧੂਰਾ ਫੈਸਲਾ ਹੈ, ਸਾਡੀ ਸੰਤੁਸ਼ਟੀ ਨਹੀਂ ਹੋਈ ਜੋ ਅਸੀਂ ਚਾਹੁੰਦੇ ਸੀ। ਦੂਜੀ ਬੇਨਤੀ ਹੈ ਸੀਬੀਆਈ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਕਿ ਦੁਬਾਰਾ ਤੁਰੰਤ ਭਾਰਤ ਸਰਕਾਰ ਅਪੀਲ ਪਾਵੇ ਹਾਈ ਕੋਰਟ ਦੇ ਵਿੱਚ ਤੇ ਇਹਨੂੰ ਸੱਜਣ ਕੁਮਾਰ ਨੂੰ ਫਾਂਸੀ ਹੋਣੀ ਚਾਹੀਦੀ ਹੈ। ਜਿਹੜਾ ਜਗਦੀਸ਼ ਟੈਟਲਰ ਹੈ, ਕਮਲਨਾਥ ਹੈ, ਮਾਕਨ ਹੈ ਜੇ, ਇਹਦੇ ਵਿੱਚ ਹਜ਼ਾਰਾਂ ਹੀ ਜਿਹੜੇ ਕਾਂਗਰਸੀ ਸ਼ਾਮਲ ਨੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ। ਅਗਰ ਇੱਕ ਕੋਈ ਬੰਦਾ ਕਤਲ ਕਤਲ ਕਰਦਾ ਕਿਸੇ ਦਾ, ਉਹਨੂੰ ਪੁਲਿਸ ਪਹਿਲਾਂ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਕੇਸ ਚੱਲਦਾ, ਉਸ ਤੋਂ ਬਾਅਦ ਚਾਰਜ ਸ਼ੀਟ ਫਾਈਲ ਹੁੰਦੀ ਹੈ। ਇਹਦੇ ਖਿਲਾਫ ਇਨਕੁਆਇਰੀ ਨਹੀਂ ਮੁੱਕਦੀਆਂ ਪਈਆਂ।
ਬਿਲਕੁਲ, ਸਾਨੂੰ ਤੇ ਬੜੀ ਵੱਡੀ ਆਸ ਸੀਗੀ ਕਿ ਇਹਨੂੰ ਜਿਹੜੀ ਹੈਗੀ ਆ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੇਸਾਂ ਦੇ ਵਿੱਚ, ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ, ਪਰ ਉਹ ਜਿਹੜੀ ਸਾਡੀ ਆਸ ਸੀਗੀ ਉਹ ਬਿਲਕੁਲ ਫਿੱਕੀ ਪੈ ਗਈ। ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਆ, ਇਹ ਇਹ ਕੁਛ ਵੀ ਨਹੀਂ ਹੈਗਾ, ਕਿਉਂਕਿ ਚਾਲੀ ਸਾਲਾਂ ਬਾਅਦ ਇੱਕ ਬੰਦੇ ਨੇ ਦੇਖੋ ਜ਼ਿੰਦਗੀ ਦੇ ਚਾਲੀ ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ, ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ, ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਭਰ ਜਵਾਨੀਆਂ ਵੀ ਚਲੇ ਗਏ। ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ, ਪਰ ਫਿਰ ਵੀ ਜੱਜ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ ਆ। ਪਰ ਅਸੀਂ ਹੁਣ ਮੋਦੀ ਸਾਹਿਬ ਤੋਂ ਇਹ ਅਪੀਲ ਕਰਦੇ ਹਾਂ, ਅਮਿਤ ਸ਼ਾਹ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਤੁਸੀਂ ਸੀ ਬੀ ਆਈ ਨੂੰ ਕਹਿ ਕੇ ਇਹਦੀ ਦੁਬਾਰਾ ਤੋਂ ਅਪੀਲ ਪਾਈ ਜਾਵੇ। ਅਗਰ ਉਹ ਅਪੀਲ ਪਾਣਗੇ ਠੀਕ ਆ, ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਅਸੀਂ ਦਿੱਲੀ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਪਾਵਾਂਗੇ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਫਾਂਸੀ ਹੋ ਸਕੇ।
ਸੋ ਦੱਸ ਦਈਏ ਕਿ ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਫਾਂਸੀ ਦੀ ਸਜ਼ਾ ਸੱਜਣ ਕੁਮਾਰ ਨੂੰ ਹੋਣੀ ਚਾਹੀਦੀ ਹੈ ਤੇ ਉੱਤੋਂ ਦੂਜੇ ਪਾਸੇ ਲਗਾਏ ਗਏ ਜੁਰਮਾਨੇ ਨੂੰ ਵੀ ਨਾਕਾਫੀ ਦੱਸਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।